ਦੀਵਾਲੀਆਂ ਤੇ ਬਹੁਤ ਦੇਖੀਆਂ ਹੋਣਗੀਆਂ, ਦੀਵਾਲੀਆਂ ਦੇ ਉੱਤੇ ਆਤਿਸ਼ਬਾਜ਼ੀ ਤਾਂ ਦੀਪਮਾਲਾ ਵੀ ਬਹੁਤ ਦੇਖੀ ਹੋਏਗੀ, ਪਰ ਅੱਜ ਗੁਰੂ ਘਰ ਦੇ ਵਿੱਚ ਆਤਿਸ਼ਬਾਜ਼ੀ ਤੇ ਦੀਪਮਾਲਾ ਵੀ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕਰਾਂਗੇ, ਜਿਹਦੇ ਵਿੱਚ ਅੱਖਾਂ ਤ੍ਰਿਪਤ ਹੋ ਜਾਂਦੀਆਂ ਨੇ ਇਸ ਤਰ੍ਹਾਂ ਦਾ ਮਾਹੌਲ ਦੇਖ ਉਹ ਪੂਰਾ ਦੀ ਗੱਲ ਕੇ ਹਰਮੰਦਰ ਸ਼ੁਕਰ ਹੈ ਕਿ ਹਰ ਬਖਸ਼ ਦੇਣਾ ਹੈ ਕਿ ਤੇਰੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰਨ ਲਈ ਹਰ ਵਾਰ ਪਹੁੰਚ ਜਾਂਦੇ ਆ, ਤਾਂ ਇਸ ਤਰ੍ਹਾਂ ਦਾ ਅਲੌਕਿਕ ਨਜ਼ਾਰਾ ਦੇਖ ਲੈਂਦੇ ਆ। ਤਾਂ ਇਸ ਵੇਲੇ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਸੰਗਤਾਂ ਦੇ ਨਾਲ ਨਾਲ ਜਿਹੜਾ ਨਜ਼ਾਰਾ ਸਵਰਗਾਂ ਤੋਂ ਵੀ ਉੱਪਰ ਹੈ। ਆਤਿਸ਼ਬਾਜ਼ੀ ਤਾਂ ਬੜੀ ਵਾਰ ਦੇਖੀ ਹੋਏਗੀ, ਪਰ ਗੁਰੂ ਘਰ ਦੀ ਆਤਿਸ਼ਬਾਜ਼ੀ, ਗੁਰੂ ਘਰ ਦੇ ਵਿੱਚ ਜਦੋਂ ਆਤਿਸ਼ਬਾਜ਼ੀ ਹੁੰਦੀ ਤਾਂ ਆਸਮਾਨ ਦੇ ਵਿੱਚ ਤਾਰੇ ਜਗਮਗਾਉਂਦੇ ਨੇ। ਤਾਂ ਅੱਜ ਤੁਹਾਨੂੰ ਸਿੱਖਾਂ ਦੇ ਚੌਥੇ ਗੁਰੂ Sri Guru Ram Das Ji ਦੇ ਪ੍ਰਕਾਸ਼ ਪੁਰਬ ਦੇ ਉੱਤੇ ਇਹ ਅਲੌਕਿਕ ਤਸਵੀਰਾਂ ਦਿਖਾਉਣ ਵਾਸਤੇ Daily Post Punjabi ਦੀ ਟੀਮ ਪਹੁੰਚੀ ਹੈ। ਤਾਂ ਆਸਮਾਨ ਦੇ ਵਿੱਚ ਜਗਮਗਾਉਂਦੇ ਤਾਰੇ ਇਸ ਗੱਲ ਦਾ ਪ੍ਰਤੀਕ ਨੇ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਤਾਂ ਦੀਪਮਾਲਾ ਦੇ ਨਾਲ ਨਾਲ ਆਤਿਸ਼ਬਾਜ਼ੀ, ਜ਼ਮੀਨ ਵੀ ਜਗਮਗਾ ਰਹੀ ਹੈ ਤਾਂ ਆਸਮਾਨ ਵੀ ਜਗਮਗਾ ਰਿਹਾ ਹੈ। ਤਾਂ ਸ਼੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ, ਜਿਹੜੇ ਆਉਣਾ ਚਾਹੁੰਦੇ ਨੇ ਪਰ ਕਿਸੇ ਕਾਰਨ ਦੇ ਨਾਲ ਆ ਨਹੀਂ ਸਕੇ, ਤਾਂ Daily Post Punjabi ਵੱਲੋਂ ਹਰ ਉਹ ਤਸਵੀਰਾਂ ਉਹਨਾਂ ਦੇ ਨਾਲ, ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਹੜੀਆਂ ਤਸਵੀਰਾਂ ਸਾਡੇ ਦਰਸ਼ਕ ਦੇਖਣਾ ਚਾਹੁੰਦੇ ਨੇ। ਤਾਂ ਇਸ ਤਰ੍ਹਾਂ ਦੀ ਆਤਿਸ਼ਬਾਜ਼ੀ ਜਿਹੜੀ ਕਿ ਦੇਖਣ ਤੋਂ ਬਾਅਦ ਦਿਲ ਨੂੰ ਸੰਤੁਸ਼ਟੀ ਮਿਲਦੀ ਆ, ਦਿਲ ਨੂੰ ਸ਼ਾਂਤੀ ਮਿਲਦੀ ਹੈ ਕਿ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਆਤਿਸ਼ਬਾਜ਼ੀ ਦਾ ਆਨੰਦ ਅਸੀਂ ਮਾਣ ਰਹੇ ਹਾਂ।
ਕਮੇਟੀ ਭੇਜ ਦੇਣਾ।
ਸੋ ਸੰਗਤਾਂ ਦਾ ਹਜੂਮ ਦੇਖ ਸਕਦੇ ਜੇ ਕਿ ਸੰਗਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਹੱਥਾਂ ਦੇ ਵਿੱਚ ਮੋਬਾਈਲ ਫੜ ਕੇ ਤਾਂ ਇਹ ਖੂਬਸੂਰਤ ਪਲਾਂ ਨੂੰ ਆਪਣੇ ਮੋਬਾਈਲਾਂ ਦੇ ਵਿੱਚ ਸੇਵ ਕਰਕੇ ਰੱਖਣਾ ਚਾਹੁੰਦੀਆਂ ਨੇ ਸੰਗਤਾਂ। ਹਰ ਇੱਕ ਦੇ ਹੱਥ ਵਿੱਚ ਮੋਬਾਈਲ ਹੈ ਤਾਂ ਹਰ ਕੋਈ ਚਾਹੁੰਦਾ ਹੈ ਕਿ ਇਹ ਪਲ ਮੈਂ ਆਪਣੇ ਮੋਬਾਈਲ ਦੇ ਵਿੱਚ ਹਮੇਸ਼ਾ ਲਈ ਰੱਖ ਲਵਾਂ। ਤਾਂ ਇਹ ਅਲੌਕਿਕ ਨਜ਼ਾਰਾ, ਸੰਗਤਾਂ ਦੀ ਭਰਪੂਰ ਆਮਦ ਇਸ ਗੱਲ ਦਾ ਪ੍ਰਤੀਕ ਹੈ। ਕਦੀ ਸੋਚਿਆ ਨਹੀਂ ਸੀ ਕਿ ਲੱਖਾਂ ਦੇ ਹਿਸਾਬ ਦੇ ਨਾਲ ਸੰਗਤ ਪਹੁੰਚੇਗੀ, ਕਿਉਂਕਿ ਕਰੋਨਾ ਦੇ ਕਾਰਨ ਬੜੀਆਂ ਬੰਦਿਸ਼ਾਂ ਸੀ ਸੰਗਤਾਂ ਨੂੰ, ਰੇਲ ਗੱਡੀਆਂ ਬੰਦ ਕੀਤੀਆਂ ਗਈਆਂ ਸੀ, ਸਿਟੀ ਬੱਸਾਂ ਬੰਦ ਕੀਤੀਆਂ ਗਈਆਂ ਸੀ ਤੇ ਕੋਈ ਪਹੁੰਚਣ ਦੇ ਵਿੱਚ ਕਾਫੀ ਸੰਗਤਾਂ ਨੂੰ ਦਿੱਕਤ ਚਾਹੇ ਜ਼ਰੂਰ ਆਈ ਹੋਏਗੀ, ਪਰ ਐਡੀ ਵੱਡੀ ਆਮਦ ਜਿਹੜੀ ਆ ਸੰਗਤਾਂ ਦੀ ਆ ਜਾਏਗੀ, ਬੜੀ ਵੱਡੀ ਗੱਲ ਹੈ। ਤਾਂ ਕੀ ਕਹਿਣਾ ਚਾਹੁੰਦੇ ਜੇ ਬਾਬਾ ਜੀ?
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਰਾਮ ਦਾਸ ਜੀ ਦੇ ਗੁਰਪੁਰਬ ਦੀ ਬੇਅੰਤ ਬੇਅੰਤ ਮੁਬਾਰਕਬਾਦ ਦੇਸ਼ ਵਿਦੇਸ਼ਾਂ ਨੂੰ। ਸੋ ਲੋਕਡਾਊਨ ਕਰਕੇ, ਕਰੋਨਾ ਮਹਾਮਾਰੀ ਦੇ ਕਾਰਨ ਵੀ ਸੰਗਤਾਂ ਇੱਥੇ ਪਹੁੰਚੀਆਂ। ਤੁਸੀਂ ਦੇਖ ਸਕਦੇ ਤੁਸੀਂ ਸ੍ਰੀ ਹਰਿਮੰਦਰ ਸਾਹਿਬ ਦੇ ਦ੍ਰਿਸ਼ ਵੀ ਦੇਖੋ, ਲੱਖਾਂ ਦੇ ਪਦਾਲ ਤੇ ਸੰਗਤ ਇੱਥੇ ਪਹੁੰਚੀ ਹੈ ਸ੍ਰੀ ਹਰਿਮੰਦਰ ਸਾਹਿਬ। ਔਰ ਅਲੌਕਿਕ ਨਜ਼ਾਰਾ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਦੀਪਮਾਲਾ ਔਰ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖ ਰਹੇ ਹੋ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਜੋ ਇਹ ਸਥਾਨ ਸਭ ਤੋਂ ਵੱਖਰਾ ਹੀ ਦੇਖਣ ਨੂੰ ਮਿਲਦਾ ਹੈ ਦੁਨੀਆ 'ਚ।
ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਜੇ ਕਿ ਦਿਲ ਨੂੰ ਤਸੱਲੀ ਮਿਲਦੀ ਹੈ, ਦਿਲ ਨੂੰ ਤਸੱਲੀ ਮਿਲਦੀ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਅਸੀਂ ਪਹੁੰਚਦੇ ਹਾਂ, ਤਾਂ ਉਸ ਤੋਂ ਬਾਅਦ ਸੋਚਦਾ ਹੈ ਬੰਦਾ ਕਿ ਇੱਥੋਂ ਜਾਇਆ ਨਾ ਜਾਵੇ, ਇੱਥੇ ਰਿਹਾ ਜਾਵੇ।
ਸੱਚ ਹੈ।
ਵੀ ਕਿਸ ਤਰੀਕੇ ਦੇ ਅਲੌਕਿਕ ਨਜ਼ਾਰੇ ਜਿਹੜੇ, ਹਰ ਇੱਕ ਜਿਹੜੀ ਸ਼ੈ ਨੂੰ ਦੇਖ ਲਓ, ਉਹਦੇ ਵਿੱਚ ਹੀ ਗੁਰੂ ਨਜ਼ਰ ਆਉਂਦਾ ਹੈ, ਰੱਬ ਨਜ਼ਰ ਆਉਂਦਾ ਉਹਦੇ ਵਿੱਚ ਹੀ ਵੀ ਇੱਥੇ ਰੱਬ ਹੈ। ਤਾਂ ਵੱਡੀ ਗਿਣਤੀ ਵਿੱਚ ਸੰਗਤਾਂ ਸਿਰਫ ਸਿਰਫ ਇਹੋ ਹੀ ਮਹਿਸੂਸ ਕਰ ਰਹੀਆਂ ਨੇ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ ਨੇ।
ਵਿੱਚ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਜਿੱਥੇ ਵੀ ਆਪਾਂ ਦੇਖਦੇ ਹਾਂ, ਸੰਗਤ ਰੂਪ ਚ ਦੇਖਦੇ ਹਾਂ, ਉੱਥੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਹੁੰਦੇ ਨੇ ਸਾਨੂੰ। ਪ੍ਰਮਾਤਮਾ ਇਸ ਸੰਗਤ ਵਿੱਚ ਹੀ ਵਸਦਾ ਏ ਤੇ ਮੰਨੀਏ ਸਭ ਕੁਝ ਏ, ਜੇ ਨਾ ਮੰਨੀਏ ਕੁਛ ਨਹੀਂ ਹੈ। ਸੋ ਆਪ ਜੀ Daily Post Punjabi ਰਾਹੀਂ ਔਰ ਲਾਈਵ ਦੇਖ ਰਹੇ ਹੋ ਆਤਿਸ਼ਬਾਜ਼ੀ ਦੇ ਨਜ਼ਾਰਾ। ਸੋ ਸਤਿਗੁਰੂ ਜੀ ਸਭ ਦਾ ਭਲਾ ਕਰਨ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ
ਤੇਰੇ ਭਾਣੇ ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤਾਂ ਦੇਖ ਸਕਦੇ ਹੋ ਹਰ ਪਾਸੇ ਜਗਮਗਾਂਦੀ ਪਈ ਇਹ ਗੁਰੂ ਨਗਰੀ, ਹਰ ਪਾਸੇ ਆਤਿਸ਼ਬਾਜ਼ੀ, ਆਸਮਾਨ ਵੱਖਰਾ ਚਮਕ ਰਿਹਾ ਤਾਂ ਜ਼ਮੀਨ ਵੱਖਰੀ ਚਮਕ ਰਹੀ ਹੈ। ਜ਼ਮੀਨ ਦੇ ਉੱਤੇ ਵੱਖਰੇ ਜਗਮਗ ਜਗਮਗ ਹੋ ਰਹੀ ਆ ਤਾਂ ਆਸਮਾਨ ਦੇ ਉੱਤੇ ਵੱਖਰੀ ਜਗਮਗ ਜਗਮਗ ਹੁੰਦੀ ਨਜ਼ਰ ਆ ਰਹੀ ਆ।
ਪਰ ਫਿਰ ਵੀ ਲੋਕ ਲੱਖਾਂ ਦੀ ਤਾਦਾਦ ਵਿੱਚ ਇੱਥੇ ਪਹੁੰਚੇ ਨੇ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਜਿਹੜਾ ਕਿ ਦਰਸ਼ਨ ਵੀ ਕੀਤੇ। ਸਾਰੀ ਸੰਗਤ ਦਾ ਲੰਗਰਾਂ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ। ਸੰਗਤ ਦੇ ਠਹਿਰਾਓ ਦਾ ਪ੍ਰਬੰਧ ਕੀਤਾ ਗਿਆ।
ਹੋਰ ਵੀ ਤਮਾਮ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਗੱਲਬਾਤ ਵੀ ਜ਼ਰੂਰ ਕਰਾਂਗੇ, ਕਿਉਂਕਿ ਉਤਸ਼ਾਹ ਹਰ ਇੱਕ ਦੇ ਵਿੱਚ ਨਜ਼ਰ ਆ ਰਿਹਾ, ਬੱਚੇ ਹੋਣ, ਬਜ਼ੁਰਗ ਹੋਣ ਜਾਂ ਫਿਰ ਮਹਿਲਾਵਾਂ ਹੋਣ, ਹਰ ਇੱਕ ਦੇ ਵਿੱਚ ਉਤਸ਼ਾਹ ਨਜ਼ਰ ਆਉਂਦਾ ਪਿਆ। ਤਾਂ ਸ਼੍ਰੋਮਣੀ ਕਮੇਟੀ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਮਾਹੌਲ ਜਿਹੜਾ ਇਸ ਤਰ੍ਹਾਂ ਕਿੱਥੇ ਦੇ ਕਿਸ ਤਰ੍ਹਾਂ ਲੱਗ ਰਿਹਾ। ਸਰ, ਲੱਗਦਾ ਸੀ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਣੀ ਸੀ ਤੇ ਲੱਖਾਂ ਦੇ ਹਿਸਾਬ ਨਾਲ ਸੰਗਤ ਪਹੁੰਚੀ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਰਾਮਦਾਸ ਜੀ ਦੇ ਇਸ ਪਵਿੱਤਰ ਪ੍ਰਕਾਸ਼ ਦਿਹਾੜੇ ਤੇ ਸਮੁੱਚੀ ਸਾਧ ਸੰਗਤ ਨੂੰ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਲੱਖ ਲੱਖ ਵਧਾਈ ਦੇਣਾ ਹੈ ਕਿ ਪ੍ਰਮਾਤਮਾ ਕਿਰਪਾ ਕਰੇ, ਇਹ ਦਿਨ ਹਮੇਸ਼ਾ ਹੀ ਖੁਸ਼ੀਆਂ ਭਰਿਆ ਸਾਰੀ ਸੰਗਤ ਦੀ ਲੋਕਾਈ ਵਾਸਤੇ। ਜਿੱਥੇ ਦੁਨੀਆ ਇੱਥੇ ਸੰਗਤ ਜਿਹੜੀ ਆ ਵਰਲਡ ਤੇ ਬੈਠੀ ਆ, ਨਹੀਂ ਵੀ ਆ ਸਕੀ, ਉਹਨਾਂ ਵਾਸਤੇ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਅੱਜ ਦੇ ਦਿਨ ਤੇ ਭਾਵੇਂ ਉਹ ਇਸ ਨਹੀਂ ਇੱਥੇ ਸ਼ਾਮਲ ਹੋ ਸਕੇ, ਇਸ ਖੁਸ਼ੀ ਦੇ ਵਿੱਚ ਗੁਰੂ ਅੱਗੇ ਨਤਮਸਤਕ ਨਹੀਂ ਕਰ ਸਕੇ, ਪਰ ਫਿਰ ਵੀ ਉਹ ਆਪਣੇ ਤੁਹਾਡੇ ਟੀਵੀ ਦੇ ਮਾਧਿਅਮ ਰਾਹੀਂ ਸੰਗਤ ਦੇ ਔਰ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਆ। ਸੋ ਮੈਂ ਸਾਰੀ ਸੰਗਤ ਨੂੰ ਅੱਜ ਦੇ ਦਿਨ ਤੇ ਇਸ ਮੌਕੇ ਤੇ ਲੱਖ ਲੱਖ ਵਧਾਈ ਦੇਣਾ ਹੈ। ਔਰ ਜਿਹੜੇ ਪ੍ਰਬੰਧ ਜਿਹੜੇ ਇੱਥੇ ਕੀਤੇ ਗਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੇ ਆਉਣ ਵਾਸਤੇ, ਜੋ ਕੱਲ੍ਹ ਦੀ ਪਰਸੋਂ ਦੀ ਸੰਗਤ ਵੀ ਇੱਥੇ ਆ ਰਹੀ ਹੈ, ਉਹਨਾਂ ਦੇ ਠਹਿਰਾਓ ਵਾਸਤੇ ਸਰਾਵਾਂ ਦਾ, ਉਹਨਾਂ ਦੇ ਲੰਗਰਾਂ ਦਾ ਪ੍ਰਬੰਧ ਸਾਡੇ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਜਥੇਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ, ਜਿਹੜੇ ਆਪ ਇੱਥੇ ਮੌਕੇ ਤੇ ਸਾਰੇ ਪ੍ਰਬੰਧਾਂ ਨੂੰ ਦੇਖ ਕੇ ਵੀ ਸਾਰਾ ਦੇਖ ਰਹੇ ਨੇ। ਉੱਥੇ ਸਾਰੀ ਮੈਨੇਜਮੈਂਟ ਕਮੇਟੀ, ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਸਰਦਾਰ ਮੁਖਤਾਰ ਸਿੰਘ ਜੀ, ਉਹਨਾਂ ਦੇ ਸਾਰੇ ਪ੍ਰਬੰਧ ਜਿਹੜੇ ਉਹਨਾਂ ਨੇ ਬਹੁਤ ਵਧੀਆ ਕੀਤੇ ਆ। ਔਰ ਤੁਸੀਂ ਇੱਕ ਵਾਰ ਦੇਖ ਰਹੇ ਜੇ, ਭਾਵੇਂ ਵਰਲਡ ਦੀ ਦੁਨੀਆ ਇੱਥੇ ਨਹੀਂ ਆ ਸਕੀ, ਭਾਵੇਂ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਦੁਨੀਆ ਸੰਗਤ ਆਉਂਦੀ ਸੀ, ਉਹ ਹਵਾਈ ਜਹਾਜ਼ ਰਾਹੀਂ ਨਹੀਂ ਪਹੁੰਚ ਸਕੇ, ਉਹ ਟ੍ਰੇਨਾਂ ਰਾਹੀਂ ਨਹੀਂ ਪਹੁੰਚ ਸਕੇ, ਪਰ ਤੁਸੀਂ ਇਸ ਵਾਰ ਦੇਖਿਆ ਕਿ ਅੱਗੇ ਨਾਲੋਂ ਕਾਫੀ ਦੁਨੀਆ ਜਿਹੜੀ ਹੈ ਇੱਥੇ ਸੰਗਤ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੋ ਇਹ ਖੁਸ਼ੀ ਆਪਣੇ ਗੁਰੂ ਦੇ ਅੱਗੇ ਇਜ਼ਹਾਰ ਕਰ ਰਹੇ, ਕਿਉਂਕਿ ਇਸ ਜਗ੍ਹਾ ਤੇ ਆ ਕੇ ਪ੍ਰਮਾਤਮਾ ਕਿਰਪਾ ਕਰਦਾ ਹੈ ਕਿ ਬਹੁਤ ਸਾਰੀਆਂ, ਜਿਵੇਂ ਅੱਜ ਕਰੋਨਾ ਦੀ ਭਿਆਨਕ ਬਿਮਾਰੀ ਦਾ ਮਹਾਂਮਾਰੀ ਫੈਲੀ ਆ, ਇਸ ਸਥਾਨ ਤੇ ਆ ਕੇ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਆਪਾਂ ਅੱਖਾਂ ਨਾਲ ਦੇਖਿਆ, ਸੁਣਿਆ ਵੀ ਆ, ਬਚਪਨ ਤੋਂ ਵੀ ਸੁਣਦੇ ਆਏ ਕਿ ਇਸ ਸਥਾਨ ਤੇ ਆ ਕੇ ਨਿਮਾਣਿਆਂ ਨੂੰ ਬਹੁਤ ਵੱਡਾ ਮਾਣ ਮਿਲਦਾ, ਨਿਤਾਣਿਆਂ ਨੂੰ ਤਾਣ ਮਿਲਦਾ। ਤੇ ਮੇਰੇ ਵਰਗੇ ਨੀਚੋਂ ਊਚ ਕਰੇ ਮੇਰਾ ਗੋਬਿੰਦ, ਮੇਰੇ ਵਰਗਿਆਂ ਨੀਚਾਂ ਨੂੰ ਬਹੁਤ ਸਾਰਾ ਪ੍ਰਮਾਤਮਾ ਨੇ ਮਾਣ ਦਿੱਤਾ। ਸੋ ਇਸ ਸਥਾਨ ਤੇ ਦੁਨੀਆ ਨੇ ਇਸ ਮਹਾਂਮਾਰੀ ਨੂੰ ਪਿੱਛੇ ਰੱਖਦਿਆਂ ਹੋਇਆਂ ਪਰਮਾਤਮਾ ਅੱਗੇ ਅਰਦਾਸ ਕਰਨ ਵਾਸਤੇ ਆਏ ਕਿ ਪਰਮਾਤਮਾ ਇਸ ਬਿਮਾਰੀ ਤੋਂ ਸਾਰੀ ਸੰਗਤ ਨੂੰ, ਸਾਰੀ ਲੁਕਾਈ ਨੂੰ, ਵਰਲਡ ਦੇ ਲੋਕਾਂ ਨੂੰ ਜਿਹੜੇ ਮਹਾਮਾਰੀ ਫੈਲੀ ਆ, ਉਸ ਤੋਂ ਵੀ ਪ੍ਰਮਾਤਮਾ ਨਿਜਾਤ ਦਵੇ ਔਰ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਇਸ ਸੰਗਤ ਵਾਸਤੇ ਲੈ ਕੇ ਆਵੇ।
ਬਿਲਕੁਲ ਸਹੀ ਗੱਲ ਹੈ ਕਿ ਸੰਗਤ ਵਾਸਤੇ ਐਸਾ ਸਮਾਂ ਆਵੇ ਜਿਹਦੇ ਨਾਲ ਕਰੋਨਾ ਦਾ ਨਾਮ ਤੱਕ ਨਾ ਇੱਥੇ ਰਹਿ ਜਾਏ। ਤਾਂ ਭਾਜੀ, ਅੱਜ ਨਤਮਸਤਕ ਹੋਣ ਵਾਸਤੇ ਆਏ ਜੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, daily post ਵੇਖਦੇ ਸਾਰੇ ਸਰੋਤਿਆਂ ਨੂੰ ਪਹਿਲੇ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਹੈ। ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ, ਹਰਮੰਦਰ ਸਾਹਿਬ ਪੂਰੀ ਦੁਨੀਆ ਦਾ ਇੱਕ ਕੇਂਦਰ ਹੈ। ਇੱਥੇ ਹਿੰਦੂ, ਸਿੱਖ ਤੇ ਮੁਸਲਮਾਨ ਦੀ ਏਕਤਾ ਦਾ ਪ੍ਰਤੀਕ ਹੈ। ਪੂਰੀ ਦੁਨੀਆ ਤੋਂ ਲੋਕ ਇੱਥੇ ਆ ਕੇ ਨਤਮਸਤਕ ਹੁੰਦੇ ਆ। ਕਰੋਨਾ ਮਹਾਮਾਰੀ ਦੇ ਦੌਰਾਨ ਹਰਮੰਦਰ ਸਾਹਿਬ ਸੰਗਤ ਦੀ ਆਮਦਨ ਬਹੁਤ ਘਟ ਗਈ ਸੀ, ਪਰ ਅੱਜ ਤੁਸੀਂ ਵੇਖਦੇ ਪਏ ਹੋ ਹਜੇ ਕਿ ਹਿੰਦੁਸਤਾਨ ਦੇ ਵੱਖ-ਵੱਖ ਇਲਾਕਿਆਂ ਤੋਂ ਔਰ ਬਾਹਰ ਦੇ ਮੁਲਕਾਂ ਜਿਹੜੀ ਦੁਨੀਆ ਆਂਦੀ ਸੀ ਹਰਮੰਦਰ ਸਾਹਿਬ ਦਰਸ਼ਨ ਕਰਨ, ਉਹ ਨਹੀਂ ਆ ਸਕੀ। ਫਿਰ ਵੀ ਸੰਗਤ ਦਾ ਉਤਸ਼ਾਹ, ਸੰਗਤ ਦੀ ਭੀੜ ਵੇਖ ਕੇ ਤੁਸੀਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਗੁਰੂ ਰਾਮਦਾਸ ਜੀ ਦੇ ਦਰ ਦੇ ਪ੍ਰਤੀ ਸੰਗਤ ਕਿੰਨੀ ਸ਼ਰਧਾ, ਕਿੰਨੀ ਭਾਵਨਾ ਰੱਖਦੀ ਹੈ। amritsar ਦਾ ਨੀਂਹ ਪੱਥਰ ਜਿਹੜਾ ਰੱਖਣ ਵਾਲੇ ਆ ਗੁਰੂ ਰਾਮਦਾਸ ਪਾਤਸ਼ਾਹ, ਇਸ ਸਥਾਨ ਦੀ ਜਿਹੜੀ ਉਸਾਰੀ ਦਾ ਕੰਮ ਕਰਾਉਣ ਵਾਲੇ ਗੁਰੂ ਰਾਮਦਾਸ ਪਾਤਸ਼ਾਹ, ਉਹਨਾਂ ਨੇ ਹਮੇਸ਼ਾ ਹੀ amritsar ਨੂੰ ਚੜ੍ਹਦੀ ਕਲਾ 'ਚ ਰੱਖਿਆ। ਹਰ ਮਾੜੇ ਟਾਈਮ ਦੇ ਉੱਤੇ amritsar ਦੇ ਸਿਰ ਤੇ ਹੱਥ ਰੱਖਿਆ ਤੇ ਇਹਨੂੰ ਆਪਾਂ ਇੱਕ ਹਿੰਦੂ, ਸਿੱਖ ਔਰ ਮੁਸਲਮਾਨ ਦੇ ਇੱਕ ਕੇਂਦਰ ਦੇ ਹਿਸਾਬ ਦੇ ਨਾਲ ਵੀ ਆਪਾਂ ਦੇਖਦੇ ਹਾਂ ਹਰਮੰਦਰ ਸਾਹਿਬ ਨੂੰ।
ਬਿਲਕੁਲ, ਸੰਗਤ ਬੜੀ ਵੱਡੀ ਗਿਣਤੀ ਦੇ ਵਿੱਚ ਆਈ ਹੈ। ਜਿਸ ਤਰ੍ਹਾਂ ਦੇਖਿਆ ਜਾਵੇ ਤਾਂ ਕਿਸੇ ਨੇ ਅੰਦਾਜ਼ਾ ਨਹੀਂ ਸੀ ਲਗਾਇਆ ਕਿ ਲੱਖਾਂ ਦੇ ਹਿਸਾਬ ਨਾਲ ਸੰਗਤ ਪਹੁੰਚੇਗੀ। ਹਰ ਕਨਵੈਂਸ ਜਿਹੜੀ ਹੈ ਕਿਸੇ ਕੋਲ ਕੋਈ ਨਹੀਂ ਸੀ, ਗੱਡੀਆਂ ਬੰਦ ਸਨ, ਜਹਾਜ਼ ਤੋਂ ਵੀ ਕੋਈ ਨਹੀਂ ਸੀ ਆ ਸਕਦਾ, ਸਿਟੀ ਬੱਸਾਂ ਬੰਦ ਸਨ, ਹਰ ਚੀਜ਼ ਦੇ ਅੜਚਨ ਸੀ, ਪਰ ਫਿਰ ਵੀ ਪਹਿਲੇ ਨਾਲੋਂ ਅਸੀਂ ਕਹਿ ਸਕਦੇ ਕਿ ਡਬਲ ਸੰਗਤ।
ਦੇਖੋ ਜੀ, ਇਹਨੂੰ ਹੀ ਸੰਗਤ ਦਾ ਉਤਸ਼ਾਹ ਕਹਿੰਦੇ। ਕਹਿੰਦੇ ਜੋ ਕੰਮ ਸੰਗਤ ਕਰ ਸਕਦੀ ਹੈ, ਦੁਨੀਆ 'ਚ ਕੋਈ ਨਹੀਂ ਕਰ ਸਕਦਾ। ਮੈਂ ਕਹਿੰਦਾ ਇੰਨੀ ਸੰਗਤ ਦਾ ਉਤਸ਼ਾਹ ਔਰ ਉਸੇ ਤਰ੍ਹਾਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਗੁਰੂ ਘਰ ਦੇ ਵਿੱਚ ਦਰਸ਼ਨ ਦੀਦਾਰ ਕਰਨ ਸੰਗਤ ਆਈ ਹੈ। ਗੁਰੂ ਦੀ ਸੰਗਤ ਵੀ ਧੰਨ ਹੈ ਤੇ ਗੁਰੂ ਸਾਹਿਬ ਆਪ ਵੀ ਧੰਨ ਨੇ। ਜਿੰਨਾ ਸੰਗਤ ਦਾ ਉਤਸ਼ਾਹ ਹੈ, ਇਹ ਦੇਖਣ ਯੋਗ ਹੈ। ਅਗਲੇ ਟਾਈਮ ਤੇ ਜਿਸ ਤਰ੍ਹਾਂ ਆਪਾਂ ਦੇਖਿਆ ਸੀ ਕਰੋਨਾ ਦੇ ਵਿੱਚ ਇੰਨਾ ਬੁਰਾ ਹਾਲ ਸੀ amritsar ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਲੋਕਡਾਊਨ ਲੱਗਾ ਰਿਹਾ, ਪਰ ਜਿੰਨਾ ਉਤਸ਼ਾਹ ਸੰਗਤ ਨੂੰ ਵੇਖਣ ਨੂੰ ਮਿਲਿਆ ਵਾ, ਇਹਦੇ ਦਰਸ਼ਨ ਦੀਦਾਰੇ ਕਰਕੇ ਦਿਲ ਪ੍ਰਸੰਨ ਹੋ ਗਿਆ। ਮਹਾਰਾਜ ਨੂੰ ਅੱਗੇ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਟਾਈਮ ਜਲਦੀ ਤੋਂ ਜਲਦੀ, ਇਹ ਇੱਕ ਨਾ ਚਮਤਕਾਰ ਹੈ, ਇੰਨੀ ਦੁਨੀਆ ਇੱਥੇ ਆਈ ਹੈ ਜਿੱਥੇ ਪੂਰੇ ਦੁਨੀਆ ਦੇ ਵਿੱਚ ਕਰੋਨਾ ਦਾ ਕਹਿਰ ਚੱਲ ਰਿਹਾ ਤੇ ਹਰਮੰਦਰ ਸਾਹਿਬ ਇਸ ਤਰ੍ਹਾਂ ਦੀ ਜਗ੍ਹਾ ਵਾ ਜਿੱਥੇ ਰੋਗੀਆਂ ਦੇ ਰੋਗ ਦੂਰ ਹੋ ਰਹੇ ਨੇ। ਤੇ ਮੈਂ ਕਹਿੰਦਾ ਚਮਤਕਾਰ ਹੈ ਕਿ ਕਰੋਨਾ ਦਾ ਵੀ ਕੋਈ ਡਰ ਨਹੀਂ ਇੱਥੇ ਸੰਗਤ ਨੂੰ। ਸੰਗਤ ਨੂੰ ਇੰਨਾ ਕੁ ਵਿਸ਼ਵਾਸ ਹੈ ਗੁਰੂ ਦੇ ਨਾਲ।
ਬਿਲਕੁਲ, ਸੰਗਤ ਨੂੰ ਇੰਨਾ ਕੁ ਵਿਸ਼ਵਾਸ ਹੈ ਕਿ ਇਹ ਅੱਜ ਇੱਕ ਚਮਤਕਾਰ ਹੁੰਦਾ ਨਜ਼ਰ ਆ ਰਿਹਾ। ਚਮਤਕਾਰ ਹੀ ਅਸੀਂ ਕਵਾਂਗੇ ਕਿ ਲੱਖਾਂ ਦੇ ਹਿਸਾਬ ਦੇ ਨਾਲ ਸੰਗਤ ਇੱਥੇ ਪਹੁੰਚੀ ਹੋਈ ਆ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਸਿਰਫ ਤੇ ਸਿਰਫ ਇਹੋ ਹੀ ਰੱਬ ਦੇ ਅੱਗੇ ਅਰਦਾਸ ਕਰਦੀ ਹੈ ਕਿ ਸਾਨੂੰ ਹਰ ਭਾਣੇ ਦੇ ਉੱਤੇ ਬੁਲਾਇਆ ਜਾਵੇ, ਜਿਹੜੀ ਮਰਜ਼ੀ ਮੁਸ਼ਕਲ ਆਵੇ, ਰੱਬ ਸਿਰਫ ਤੇ ਸਿਰਫ ਕਿਰਪਾ ਰੱਖੇ। ਰੱਬ ਹਮੇਸ਼ਾ, ਵਾਹਿਗੁਰੂ ਹਮੇਸ਼ਾ ਇਸ ਆਪਣੇ ਚਰਨਾਂ ਦੇ ਵਿੱਚ ਸਾਨੂੰ ਬੇਨਤੀਆਂ ਪ੍ਰਵਾਨ ਕਰਨ ਦਾ ਮੌਕਾ ਦੇਵੇ। ਤਾਂ ਇਸ ਤਰ੍ਹਾਂ ਦੀ ਆਤਿਸ਼ਬਾਜ਼ੀ, ਜੇ ਅਸੀਂ ਆਤਿਸ਼ਬਾਜ਼ੀ ਦੀ ਗੱਲ ਕਰੀਏ ਤਾਂ ਅਲੌਕਿਕ ਨਜ਼ਾਰਾ ਜਿਹੜਾ ਅਸੀਂ ਦੇਖ ਰਹੇ ਹਾਂ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ, ਤੇ ਗਿਣਤੀ ਵੱਡੀ ਹੈ ਸੰਗਤ ਦੀ, ਤਾਂ ਇੱਥੋਂ ਅਸੀਂ ਚਮਤਕਾਰ ਹੀ ਕਹਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। amritsar ਦੇ ਬਾਨੀ ਸਿੱਖਾਂ ਦੇ ਚੌਥੇ ਗੁਰੂ Sri Guru Ram Das Ji ਦਾ ਪ੍ਰਕਾਸ਼ ਪੁਰਬ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਮਨਾਉਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਨੇ। ਤਾਂ ਵੱਖ-ਵੱਖ ਤਰੀਕੇ ਦੇ ਨਾਲ ਆਪਣੀ ਸ਼ਰਧਾ ਜਿਹੜੀ ਉਹ ਦਿਖਾਈ ਜਾ ਰਹੀ ਹੈ ਸੰਗਤਾਂ ਵੱਲੋਂ। ਤਾਂ ਕਰਨਾਲ ਤੋਂ ਆਈ ਸੰਗਤ ਜਿਹੜੀ ਕਿ 1 ਲੱਖ ਦੀਵਾ ਜਗਾ ਰਹੀ ਹੈ, ਤਾਂ ਸਾਰੇ ਦੀਵੇ ਦੇਸੀ ਘਿਓ ਦੇ ਨਾਲ, ਤਾਂ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਜਿਹੜੇ ਦੀਵੇ ਬਣੇ ਆ, ਦੇਖ ਸਕਦੇ ਜੀ ਕਿ ਵੱਖ-ਵੱਖ ਡਿਜ਼ਾਈਨਿੰਗ ਦੇ ਇਹ ਦੀਵੇ ਬਣਾਏ ਗਏ ਨੇ। ਤਾਂ ਇਹਨਾਂ ਦੀਵਿਆਂ ਨੂੰ ਦੇਸੀ ਘਿਓ ਦੇ ਨਾਲ ਜਗਾਇਆ ਜਾਏਗਾ। ਕਿਹਾ ਜਾਂਦਾ ਕਿ ਪਹਿਲਾਂ ਵੀ ਇਸ ਕਰਨਾਲ ਤੋਂ ਆਈ ਸੰਗਤ ਵੱਲੋਂ ਕਿਹਾ ਗਿਆ ਸੀ ਪਿਛਲੇ ਸਾਲ ਕਿ ਅਸੀਂ 5 ਲੱਖ ਦੀਵਾ ਜਗਾਵਾਂਗੇ, ਤਾਂ ਕੁਝ ਸਵਾਲ ਉੱਠੇ ਸਨ, ਤਾਂ ਕਿਹਾ ਗਿਆ ਸੀ ਕਿ ਉਹਦੇ ਨਾਲ ਪੋਲੂਸ਼ਨ ਜਿਹੜਾ ਵਾ ਉਹ ਕਾਫੀ ਫੈਲ ਸਕਦਾ ਹੈ। ਤਾਂ ਐਤਕੀਂ ਇਹਨਾਂ ਵੱਲੋਂ ਦੇਸੀ ਘਿਓ ਦੇ ਨਾਲ ਦੀਵੇ ਜਗਾਉਣ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਤਾਂ ਇਸ ਵੇਲੇ ਦੇਸੀ ਘਿਓ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਦੀਵਿਆਂ ਨੂੰ ਸਜਾਇਆ ਗਿਆ ਚੰਗੀ ਤਰ੍ਹਾਂ, ਵੱਡੇ ਦੀਵੇ, ਛੋਟੇ ਦੀਵੇ ਤੇ ਵੰਨ ਸੁਵੰਨੇ ਅਸੀਂ ਕਹਿ ਸਕਦੇ ਕਿ ਕਿੱਡੇ ਡਿਜ਼ਾਈਨਦਾਰ ਦੀਵੇ ਜਿਹੜੇ ਨੇ ਉਹ ਬਣਾਏ ਗਏ ਨੇ। ਤਾਂ ਇੱਥੋਂ ਸ਼ਰਧਾ ਦਾ ਪਤਾ ਲੱਗਦਾ ਹੈ ਕਿ ਕਿੰਨੀ ਸ਼ਰਧਾ ਹੈ ਸੰਗਤ ਦੇ ਦਿਲਾਂ ਦੇ ਵਿੱਚ। ਸੰਗਤ ਨੂੰ ਇੰਤਜ਼ਾਰ ਰਹਿੰਦਾ ਹੈ ਕਿ ਕਦੋਂ ਇਹ ਸਾਲ ਦੇ ਵਿੱਚ ਇਹ ਦਿਨ ਆਏਗਾ ਜਿਹੜਾ ਦਿਨ ਅੱਜ ਆ ਗਿਆ। Sri Guru Ram ਦਾਸ ਜੀ ਦਾ ਪ੍ਰਕਾਸ਼ ਪੁਰਬ ਕਦੋਂ ਆਏਗਾ ਤੇ ਕਦੋਂ ਅਸੀਂ ਸ਼ਰਧਾ ਭਾਵਨਾ ਦੇ ਨਾਲ ਇਸ ਉਤਸਵ ਨੂੰ ਮਨਾਵਾਂਗੇ। ਤਾਂ ਅੱਜ ਉਹ ਦਿਨ ਆ ਗਿਆ, ਵਡਭਾਗਾ ਦਿਨ ਹੈ, ਜਦੋਂ ਸੰਗਤਾਂ ਹੁੰਮ ਹੁਮਾ ਕੇ ਪੂਰੇ ਪੰਜਾਬ ਨਹੀਂ ਪੂਰੇ ਦੇਸ਼ ਦੇ ਵਿੱਚੋਂ ਵੱਖ-ਵੱਖ ਜਗ੍ਹਾ ਤੋਂ ਇੱਥੇ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ। ਤਾਂ ਸੋਹਣੇ ਦੀਵੇ ਜਿਹੜੇ ਕਿ ਵੱਖ-ਵੱਖ ਤਰੀਕੇ ਦੇ ਨਾਲ ਡਿਜ਼ਾਈਨ ਜਿਹੜਾ ਦੀਵੇ ਦਾ ਕੀਤਾ ਗਿਆ। ਤਾਂ ਦੂਸਰੇ ਪਾਸੇ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਨੇ ਕਿੰਨੀ ਦੇਰ ਤੋਂ ਕੀਤੀਆਂ ਗਈਆਂ ਨੇ, ਤਾਂ ਕਿੰਨੀ ਦੇਰ ਤੋਂ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੱਸੋ।
ਇਹ ਤਾਂ ਜੀ ਕੋਈ 7-8 ਦਿਨ ਤੋਂ ਤਿਆਰੀਆਂ ਚੱਲ ਰਹੀਆਂ ਸਾਡੀਆਂ ਇਹ ਦੀਵਿਆਂ ਦੀਆਂ ਸਾਰੀਆਂ।
ਦੀਵਿਆਂ ਦੀਆਂ ਸਾਰੀਆਂ। ਹਾਂ ਹਾਂ
ਤੇ ਇਹਨੂੰ ਪਹਿਲਾਂ ਅੱਛੀ ਤਰ੍ਹਾਂ ਇਹਨੂੰ ਧੋਤਾ ਜਾਂਦਾ, ਫਿਰ ਇਹਨੂੰ ਵੱਟੀਆਂ ਪਾਈਆਂ ਜਾਂਦੀਆਂ ਇਹਦੇ 'ਚ।
ਜੀ ਜੀ
ਵੱਟੀਆਂ ਪਹਿਲਾਂ ਪਾਉਣ ਤੋਂ ਪਹਿਲਾਂ ਵੱਟੀਆਂ ਨੂੰ ਘਿਓ ਦੇ ਵਿੱਚ ਭਿਓ ਦਿੱਤਾ ਜਾਂਦਾ ਪੂਰਾ, ਤੇ ਤਾਂ ਫਿਰ ਇਹਨੂੰ ਫਿਰ ਪਾ ਕੇ ਫਿਰ ਦੀਵੇ ਉੱਥੇ ਲਾ ਦਈਦੇ ਨੇ ਪਰਿਕਰਮਾ ਸਾਹਿਬ 'ਚ।
ਹੂੰ ਹੂੰ ਜੀ ਜੀ
ਫਿਰ ਬਾਅਦ 'ਚ ਇਹਦੇ 'ਚ ਘਿਓ ਪਾ ਕੇ ਤੇ ਫਿਰ
ਘਿਓ ਦੇ ਨਾਲ ਦੀਵੇ ਜਗਾਉਣ ਦੇ ਨਾਲ ਅਸੀਂ ਇਹ ਕਹਿ ਸਕਦੇ ਹਾਂ ਕਿ ਪੋਲੂਸ਼ਨ ਨਹੀਂ ਫੈਲੇਗਾ, ਜਿਸ ਵਜ੍ਹਾ ਕਰਕੇ।
ਹਾਂ, ਜਦੋਂ ਸਰਸੋਂ ਦੇ ਤੇਲ ਨਾਲ ਕਰਨੇ ਆ ਤੇ ਉਹ ਬਹੁਤ ਪੋਲੂਸ਼ਨ ਹੁੰਦਾ, ਤੇ ਇਹਦੇ ਨਾਲ ਪੋਲੂਸ਼ਨ ਨਹੀਂ ਹੁੰਦਾ।
ਪਿਛਲੀ ਵਾਰੀ ਸੁਣਿਆ ਸੀ ਕਿ ਤੁਹਾਡੇ ਵੱਲੋਂ 5 ਲੱਖ ਕਿਹਾ ਗਿਆ ਸੀ ਦੀਵਾ, ਪਰ ਲੋਕਾਂ ਨੇ ਕਿਹਾ ਸੀ ਕਿ ਨਹੀਂ, ਪੋਲੂਸ਼ਨ ਫੈਲ ਜਾਏਗਾ ਤੇਲ ਦੇ ਨਾਲ, ਇਸ ਕਰਕੇ ਦੇਸੀ ਘਿਓ ਨਾਲ ਜਗਾਏ ਜਾਏ।
ਹਾਂ, ਇਸ ਪਿਛਲੀ ਵਾਰ ਵੀ ਇਸ ਤਰ੍ਹਾਂ ਹੀ ਹੋਇਆ ਸੀ ਵੀ ਉਹ ਬਹੁਤ ਲੋਕਾਂ ਨੇ ਬੋਲਿਆ ਸੀ ਵੀ ਪੋਲੂਸ਼ਨ ਹੋਏਗਾ ਇਹਦੇ ਨਾਲ, ਫਿਰ ਅਸੀਂ ਫਿਰ ਉਹ ਕਰਕੇ ਦੇਸੀ ਘਿਓ ਨਾਲ ਬਣਾ ਲਿਆ ਜੀ।
ਜੀ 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 ਉਹਨੂੰ ਧਿਆਨ 'ਚ ਰੱਖਦੇ ਹੋਏ ਦੇਸੀ ਘਿਓ। ਤਾਂ ਇਹ ਦੀਵੇ ਜਿਹੜੇ ਬਹੁਤ ਡਿਜ਼ਾਈਨ ਦੇ ਨਾਲ ਦੀਵੇ ਬਹੁਤ ਬਹੁਤ ਸੋਹਣੇ ਸੋਹਣੇ ਤਰੀਕੇ ਦੇ ਨਾਲ ਦੀਵੇ ਜਿਹੜੇ ਉਹ ਤਿਆਰ ਕੀਤੇ ਗਏ, ਤੇ ਇਹਨਾਂ ਦੀਵਿਆਂ ਨੂੰ ਤਿਆਰ ਕਰਾਉਣ ਦੇ ਵਿੱਚ ਕਿੰਨੀ ਦੇਰ ਲੱਗੀ, ਕਿੰਨੀ ਦੇਰ ਪਹਿਲੇ ਆਰਡਰ ਦੇਣਾ?
ਇਹ ਤਾਂ 2 ਮਹੀਨੇ ਪਹਿਲਾਂ ਦਾ ਅਸੀਂ ਆਰਡਰ ਦਿੱਤਾ ਹੋਇਆ ਸੀ, ਤੇ ਜਿਹੜੇ ਸਾਨੂੰ ਫਿਰ ਹੁਣ ਮਿਲੇ ਨੇ ਹਫ਼ਤਾ ਪਹਿਲਾਂ।
ਜੀ।
ਹਾਂਜੀ।
ਤਾਂ ਹਫ਼ਤਾ ਪਹਿਲਾਂ ਇਹ ਦੀਵੇ ਜਿਹੜੇ ਸੀ ਉਹ ਦਿੱਤੇ ਗਏ। ਤੇ ਹੋਰ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਹੋਰ ਵੀ ਡਿਜ਼ਾਈਨਿੰਗ ਜਿਹੜੀ ਦੀਵਿਆਂ ਦੀ ਦਿਖਾਈ ਜਾਵੇ ਤੇ ਕਿਸ ਤਰੀਕੇ ਦੇ ਇਹ ਦੀਵੇ ਦੇਖ ਸਕਦੇ ਜੀ ਕਿ ਕਿਸ ਤਰ੍ਹਾਂ ਕਿਹੜੇ ਕਿਹੜੇ ਸੋਹਣੇ ਡਿਜ਼ਾਈਨ ਦੇ ਦੀਵੇ ਆ। ਦੇਖੋ ਦੀਵਾ ਤਾਂ ਕਿੱਡਾ ਸੋਹਣਾ ਦੀਵਾ। ਤਾਂ 2 ਮਹੀਨੇ ਪਹਿਲਾਂ ਤੋਂ ਇਹ ਆਰਡਰ ਜਿਹੜੇ ਦੀਵਿਆਂ ਦੇ ਦਿੱਤੇ ਗਏ ਸਨ, ਤਾਂ ਅੱਜ ਇਹ ਦੀਵੇ ਤਿਆਰ ਜਿਹੜੇ ਉਹ ਕੀਤੇ ਗਏ ਨੇ। ਤਾਂ ਇਹ ਵੱਟੀਆਂ ਬਣਾਈਆਂ ਜਾਂ ਹੋਰ ਤਰੀਕੇ ਦੇ ਨਾਲ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਥਾਲੀਆਂ ਭਰ ਭਰ ਦੀਵੇ ਰੱਖੇ ਗਏ ਨੇ। ਤਾਂ ਹੋਰ ਵੀ ਅਸੀਂ ਵੱਖ-ਵੱਖ ਤਰੀਕੇ ਦੇ ਡਿਜ਼ਾਈਨ ਨੇ ਤੇ ਚਾਂਦੀ ਦੇ ਵੀ ਦੀਵੇ ਵੀ ਬਣਾਏ ਗਏ। ਬਿਲਕੁਲ, ਚਾਂਦੀ ਦੇ ਦੀਵੇ ਵੀ ਜਿਹੜੇ ਨੇ ਇਹਨਾਂ ਵੱਲੋਂ ਬਣਾਏ ਗਏ ਨੇ, ਤਾਂ ਉਹ ਵੀ ਤੁਹਾਡੇ ਨਾਲ ਰੂਬਰੂ ਕਰਾਂਗੇ, ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤਾਂ ਡਿਜ਼ਾਈਨ ਤੁਸੀਂ ਦੇਖ ਸਕਦੇ ਜੀ ਕਿ ਕਿੱਡੇ ਸ਼ਾਨਦਾਰ ਤਰੀਕੇ ਦੇ ਨਾਲ ਇਹ ਦੀਵੇ ਜਿਹੜੇ ਨੇ ਉਹ ਬਣਾਏ ਗਏ ਨੇ। ਤਾਂ ਚਾਂਦੀ ਦੇ ਦੀਵੇ ਵੀ ਜਿਹੜੇ ਉਹ ਵੀ ਤੁਹਾਡੇ ਰੂਬਰੂ ਅਸੀਂ ਜ਼ਰੂਰ ਕਰਾਵਾਂਗੇ। ਤਾਂ ਪਰ ਵੱਖ-ਵੱਖ ਤਰੀਕੇ ਦੇ ਡਿਜ਼ਾਈਨ ਦੇਖ ਸਕਦੇ ਜੇ ਕਿ ਇਹਨੂੰ ਕਹਿੰਦੇ ਸ਼ਰਧਾ। ਚਾਹੇ ਗੱਲ ਇੱਕ ਰਾਤ ਦੀ ਹੈ, ਰਾਤ ਦੀ ਵੀ ਨਹੀਂ, ਕੁਝ ਘੰਟਿਆਂ ਦੀ ਗੱਲ ਆ, ਦੀਵੇ ਚੱਲਣੇ ਆ, ਪਰ ਇਹਨੂੰ ਸ਼ਰਧਾ ਕਹਿੰਦੇ ਨੇ ਕਿ ਕਿੰਨੀ ਸ਼ਰਧਾ ਹੈ ਇਹਨਾਂ ਦੇ ਵਿੱਚ ਕਿ 2 ਮਹੀਨਿਆਂ ਤੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਤਾਂ ਇੱਧਰ ਚਾਂਦੀ ਦੇ ਦੀਵੇ ਵੀ ਜਿਹੜੇ ਨੇ ਉਹ ਵੀ ਤੁਹਾਨੂੰ ਦਿਖਾ ਦਈਏ ਕਿ ਉਹ ਵੀ ਚਾਂਦੀ ਦੇ ਦੀਵੇ ਵੀ ਜਿਹੜੇ ਆ ਤਿਆਰ ਸੋ ਤਿਆਰ ਕੀਤੇ ਗਏ ਨੇ। ਤਾਂ ਇਹ ਬਹੁਤ ਸ਼ਾਨਦਾਰ ਦੀਵੇ ਨੇ। ਕੋਈ ਸੋਨੇ ਦਾ ਛਤਰ ਚੜ੍ਹਾ ਰਿਹਾ ਤਾਂ ਕੋਈ ਦੀਵੇ ਚਾਂਦੀ ਦੇ ਜਗਾ ਕੇ ਤਾਂ ਆਪਣੀ ਸ਼ਰਧਾ ਜਿਹੜੀ ਆ ਉਹ ਦਿਖਾ ਰਿਹਾ। ਤਾਂ amritsar ਸਿਫਤੀ ਦਾ ਘਰ, amritsar ਦੇ ਵਿੱਚ ਹਮੇਸ਼ਾ ਰੌਣਕਾਂ ਲੱਗਦੀਆਂ ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ।
ਮਾਤਾ ਵਿਪਨਪ੍ਰੀਤ ਕੌਰ ਜੀ ਨੇ, ਇਹ ਉਹਨਾਂ ਵੱਲੋਂ ਆਏ ਨੇ, ਉਹਨਾਂ ਨੇ ਇਹ ਸੇਵਾ ਕੀਤੀ ਹੈ, ਜਿਨ੍ਹਾਂ ਨੇ ਸਵੇਰੇ ਉਹਦੀ ਸੇਵਾ ਕੀਤੀ ਸੀ ਅੰਦਰ ਵੀ ਇੱਕ ਹਾਰ ਦੀ ਬੜਾ ਸੋਹਣਾ, ਹਾਂ ਹਾਂ, ਬਹੁਤ ਸੋਹਣਾ ਉਹਨਾਂ ਨੇ ਬਹੁਤ ਪਹਿਲੇ ਬਹੁਤ ਸੇਵਾਵਾਂ 'ਚ ਹੱਥ ਵਟਾ
ਸੋਨੇ ਦੀ ਕੀਤੀ ਜੀ, ਗੋਲਡ ਦਾ ਸੱਤਾ ਕੜਾ ਛੱਤਾ ਸੀ।
ਬਿਲਕੁਲ, ਸੇਵਾਵਾਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ।
ਰਹੇ ਨੇ।
ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਤੇ ਬਾਬਾ ਜੀ ਸਾਡੇ ਨਾਲ ਮੌਜੂਦ ਹੈ। ਬਾਬਾ ਜੀ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਕੀ ਕਹਿਣਾ ਚਾਹੁੰਦੇ ਜੀ?
ਅੱਜ Sri Guru Ram Das Ji ਦਾ ਪ੍ਰਕਾਸ਼ ਗੁਰਪੁਰਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬੜੀ ਭਾਵਨਾ ਸਹਿਤ ਮਨਾਇਆ ਜਾ ਰਿਹਾ ਹੈ। ਆਲ ਵਰਲਡ ਦੀਆਂ ਸਿੱਖ ਸੰਗਤਾਂ ਬੜੀ ਭਾਵਨਾ ਸਹਿਤ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਈਆਂ ਹਨ। ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਬਹੁਤ ਵੱਡੀ ਕਿਰਪਾ ਕੀਤੀ ਹੈ। ਸਮੁੱਚੇ ਸੰਸਾਰ ਦੇ ਜੀਵਾਂ ਨੂੰ ਆਪਣੇ ਚਰਨਾਂ ਨਾਲ ਜੋੜਿਆ ਹੈ। ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਸਮੁੱਚੇ ਹੀ ਸੰਸਾਰ ਭਰ ਦੀਆਂ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਸੰਗਤ ਦੇ ਵਿੱਚ ਕਾਫੀ ਉਤਸ਼ਾਹ ਨਜ਼ਰ ਆ ਰਿਹਾ।
ਤਾਂ ਲੱਖ ਦੀਵਾ ਜਗਾਣਾ ਬੜੇ ਦਿਨ ਦਿਨ ਲੱਗ ਸਕਦੇ ਨੇ, ਕਿਉਂਕਿ ਕਹਿ ਸਕਦੇ ਪਹਿਲੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ, ਹਫਤਾ ਪਹਿਲੇ ਇਹ ਤਿਆਰੀਆਂ ਕਰ ਦਿੱਤੀਆਂ, 2 ਮਹੀਨੇ ਪਹਿਲਾਂ ਦੀਵੇ ਬਣਾਉਣੇ ਸ਼ੁਰੂ ਕਰਵਾ ਦਿੱਤੇ ਸੀ। ਤਾਂ ਕਿਸ ਤਰ੍ਹਾਂ ਲੱਗ ਰਿਹਾ ਕਿ ਅੱਜ ਅਸੀਂ ਇਸ ਵਡਭਾਗੇ ਦਿਨ ਦੀ ਆਨੰਦ ਲੈ ਰਹੇ ਹਾਂ?
ਅੱਜ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਖੁਸ਼ੀ ਇਹ ਹੈ ਕਿ ਲੋਕਡਾਊਨ 'ਚ ਸਾਡੀਆਂ ਅੱਖਾਂ ਤਰਸਦੀਆਂ ਸੀ ਕਿ ਅਸੀਂ ਸੰਗਤ ਦੇ ਦਰਸ਼ਨ ਕਰੀਏ। ਵਿਰਲੀ ਜਿਹੀ ਦੀਪਮਾਲਾ ਹੁੰਦੀ ਸੀ, ਪਰ ਅੱਜ ਇੰਨੀ ਵਿਸ਼ਾਲ ਸੰਗਤ ਨੂੰ ਦੇਖ ਕੇ ਮਨ ਨੂੰ ਇੰਨੀ ਖੁਸ਼ੀ ਹੋਈ ਕਿ ਉਸ ਖੁਸ਼ੀ ਦਾ ਕੋਈ ਅੰਦਾਜ਼ਾ ਨਹੀਂ। ਜਿਵੇਂ ਤੁਹਾਡੇ ਟੀਵੀ ਚੈਨਲ ਲਈ ਇੱਥੇ ਜੋ ਸੰਗਤਾਂ ਬੈਠੀਆਂ ਨੇ ਉਹ ਜੁੜੀਆਂ ਹਨ, ਪਰ ਜਿਹੜੀਆਂ ਦੂਰ ਦੁਰਾਡੇ ਵੀ ਸੰਗਤਾਂ ਬੈਠੀਆਂ ਨੇ, ਉਹ ਮਨ ਕਰਕੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਜੁੜੀਆਂ ਹੋਈਆਂ ਹਨ। ਤੇ ਅਸੀਂ ਉਹਨਾਂ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀ, ਜੋ ਕਰੋਨਾ ਵਾਇਰਸ ਹੈ ਇਹਨੂੰ ਛੇਤੀ ਖਤਮ ਕਰੋ। ਜੋ ਸੰਗਤਾਂ ਰੁਕੀਆਂ ਹੋਈਆਂ ਹਨ, ਉਹ ਸੰਗਤਾਂ ਦੁਬਾਰਾ ਜਲਦੀ ਤੋਂ ਜਲਦੀ ਆਪਣੇ ਗੁਰੂ ਸਾਹਿਬ ਦੇ ਆ ਕੇ ਤੇ ਦਰਸ਼ਨ ਦੀਦਾਰ ਕਰਨ, ਇਸ਼ਨਾਨ ਕਰਨ ਤੇ ਖੁਸ਼ੀਆਂ ਪ੍ਰਾਪਤ ਕਰਨ ਜੀ।
ਸੰਗਤ ਦੀ ਆਮਦ ਅੱਜ ਅਸੀਂ ਇਹ ਕਹਿ ਸਕਦੇ ਕਿ ਪਹਿਲਾਂ ਗੁਰਪੁਰਬ ਹੁੰਦਾ ਸੀ ਪਰ ਇੰਨੀ ਆਮਦ ਨਹੀਂ ਹੁੰਦੀ। ਅੱਜ ਕਰੋਨਾ ਦੇ ਵਿੱਚ ਵੀ ਇੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ, ਟ੍ਰੇਨਾਂ ਬੰਦ ਨੇ ਤਾਂ ਵੀ ਸੰਗਤਾਂ ਹੁੰਮ ਹੁਮਾ ਕੇ ਕਿਤੋਂ ਨਾ ਕਿਤੋਂ ਪਹੁੰਚ ਚੁੱਕੀਆਂ ਨੇ।
ਟ੍ਰੇਨਾਂ ਵੀ ਬੰਦ ਹੈ ਤੇ ਨਾਲ ਨਾਲ ਲੋਕਲ ਸਰਵਿਸ ਵੀ ਬੰਦ ਹੈ, ਹਨਾ? ਫਿਰ ਵੀ ਸੰਗਤਾਂ ਜਿਸ ਤਰ੍ਹਾਂ ਮਰਜ਼ੀ ਆਪਣੇ ਆਪਣੇ ਗੱਡੀਆਂ ਕਰਕੇ, ਆਪਣੇ ਆਪਣੇ ਪ੍ਰਾਈਵੇਟ ਬੱਸਾਂ ਕਰਕੇ ਸੰਗਤਾਂ ਆਪਣੇ ਸਤਿਗੁਰੂ ਜੀ ਦਾ ਗੁਰਪੁਰਬ ਮਨਾਉਣ ਲਈ ਅੱਜ ਖੜਨ ਦੀ ਜਗ੍ਹਾ ਸੰਗਤ ਆਪਣੇ ਗੁਰੂ ਸਾਹਿਬ ਦੇ ਗੁਰਪੁਰਬ ਮਨਾਣੇ, ਆਪਣੇ ਗੁਰੂ ਸਾਹਿਬ ਨੂੰ ਜਿਹੜੀ ਕਿ ਵਾਇਰਸ ਕਰਕੇ ਵਿਛੜੀ ਹੋਈ ਸੀ, ਨਤਮਸਤਕ ਹੋਣ ਕਰਕੇ ਅੱਜ ਉਹਨਾਂ ਨੇ ਕਿਸੇ ਗੱਲ ਦੀ ਪਰਵਾਹ ਨਾ ਕਰਕੇ, ਅੱਜ ਉਹਨਾਂ ਨੇ ਕਿਸੇ ਵੀ ਗੱਲ ਦੀ ਪਰਵਾਹ ਨਾ ਕਰਕੇ ਆਪਣੇ ਸਤਿਗੁਰ ਦੇ ਦਰਬਾਰ ਚ ਆਈਆਂ।
ਖੜਨ ਦੀ ਜਗ੍ਹਾ ਨਹੀਂ ਹੈ ਇੰਨੀ ਜ਼ਿਆਦਾ।
ਇਸ ਕਰਕੇ ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਤੇ ਅਸੀਂ ਆਪਣੇ ਸਤਿਗੁਰੂ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਕਿ ਅੱਜ ਉਹਨਾਂ ਨੇ ਸੰਗਤਾਂ ਨੂੰ ਆਪਣੇ ਗਲ ਨਾਲ ਲਾਇਆ ਤੇ ਅੱਗੋਂ ਵੀ ਪ੍ਰਮਾਤਮਾ ਬੇਅੰਤ ਹੈ, ਉਹ ਇਸ ਤਰ੍ਹਾਂ ਗਲ ਨਾਲ ਲਾਉਂਦੇ ਰਹਿਣਗੇ ਜੀ।
ਹੋ ਰਹੀ ਹੈ ਕਿ ਅਸੀਂ ਇਹ ਦੀਵਿਆਂ ਦੀ ਸੇਵਾ ਜਿਹੜੀ ਹੈ ਸਾਡੇ ਹਿੱਸੇ ਆਈ ਹੈ, ਤਾਂ ਵੱਖ ਤਰੀਕੇ ਦੇ ਨਾਲ ਅਸੀਂ ਦੀਵੇ ਜਗਾ ਰਹੇ ਹਾਂ। ਤਾਂ ਦੀਵੇ ਦੇ ਉੱਤੇ ਇਕੱਲੇ ਇਕੱਲੇ ਦੀਵੇ ਉੱਤੇ ਇੱਕ ਮੀਨਾਕਾਰੀ ਕੀਤੀ ਗਈ ਹੈ, ਇਕੱਲੇ ਇਕੱਲੇ ਦੀਵੇ ਉੱਤੇ। ਕਿੰਨੀ ਖੁਸ਼ੀ ਹੋ ਰਹੀ ਹੈ?
ਇਹ ਦੀਵੇ ਗੁਜਰਾਤ ਤੋਂ ਬਣ ਕੇ ਆਏ ਜੀ, ਸਾਰੇ ਗੁਜਰਾਤ ਤੋਂ ਸਪੈਸ਼ਲ ਇਹ ਦੀਵੇ ਮੰਗਵਾਏ ਜੀ। ਤੇ ਇਹ ਜੋ ਖੁਸ਼ੀ ਹੋ ਰਹੀ ਹੈ ਉਹ ਦੱਸ ਨਹੀਂ ਸਕਦੇ, ਲਫ਼ਜ਼ਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ ਕਿ ਅੱਜ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਘਰ 'ਚ ਕੋਈ ਵਿਆਹ ਦਾ ਮਾਹੌਲ ਹੁੰਦਾ ਹੈ, ਇਸ ਤਰ੍ਹਾਂ ਸਾਰੀਆਂ ਬੀਬੀਆਂ, ਸੰਸਥਾਵਾਂ, ਸਾਡੇ ਸਿੰਘ ਸਾਹਿਬਾਨ, ਸਾਰਾ ਪੰਥ ਅੱਜ ਇਸ ਤਰ੍ਹਾਂ ਖੁਸ਼ੀ ਮਨਾ ਰਿਹਾ ਹੈ ਕਿ ਦੱਸ ਹੀ ਨਹੀਂ ਸਕਦੇ ਕਿ ਸ਼ਾਇਦ ਅੱਜ ਲੱਗ ਰਿਹਾ ਕਿ ਹੁਣ ਇਸ ਤੋਂ ਬਾਅਦ ਕਰੋਨਾ ਵਾਇਰਸ ਖਤਮ ਹੋ ਜਾਏਗਾ,
ਬਿਲਕੁਲ ਸਮਾਪਤ ਹੋ ਜਾਏਗਾ, ਕਰੋਨਾ ਵਾਇਰਸ ਦਾ ਨਾਮ ਤੱਕ ਨਹੀਂ ਰਹਿ ਜਾਏਗਾ।
ਨਾਮ ਤੱਕ ਨਹੀਂ ਰਹਿ ਜਾਏਗਾ। ਔਰ ਨਗਰ ਕੀਰਤਨ ਤੇ ਗੁਰਪੁਰਬ ਵਿੱਚ ਅੱਜ ਆਪ ਜੀ ਦੇਖ ਰਹੇ ਹੋ ਕਿ ਬੰਦੇ ਦੇ ਨਾਲ ਬੰਦਾ ਲੱਗਿਆ। ਅੱਜ ਸੋਸ਼ਲ ਡਿਸਟੈਂਸ ਦਾ ਉਹ ਖਤਮ ਕਰਕੇ ਵੀ, ਪਰ ਸਭ ਨੂੰ ਖੁਸ਼ੀ ਹੋ ਰਹੀ ਹੈ। ਤਰ੍ਹਾਂ ਤਰ੍ਹਾਂ ਦੇ ਪਦਾਰਥ ਬਣੇ ਹਨ, ਲੰਗਰ ਤੇ ਪ੍ਰਬੰਧਕਾਂ ਨੇ, ਸ਼੍ਰੋਮਣੀ ਕਮੇਟੀ ਨੇ ਇਹ ਸੋਚਿਆ ਕਿ ਲੋਕ ਬਾਜ਼ਾਰਾਂ ਦੀਆਂ ਚੀਜ਼ਾਂ ਅਵੋਇਡ ਕਰਨ। ਸੰਗਤਾਂ ਵਿੱਚ ਬੱਚੇ ਵੀ ਆਏ ਹਨ, ਬਾਹਰ ਹਰ ਤਰ੍ਹਾਂ ਦਾ ਸਟਾਲ ਲਾਇਆ ਗਿਆ, ਜਿਸ ਤਰ੍ਹਾਂ ਬੱਚੇ ਖੁਸ਼ ਖੁਸ਼ ਹੁੰਦੇ ਹਨ ਲੰਗਰਾਂ 'ਚ, ਹਰ ਚੀਜ਼ ਇਹਨਾਂ ਨੇ ਇੱਧਰ ਅੰਦਰ ਲਗਾਈ।
ਕੈਮਰਾਮੈਨ ਦਲੀਪ ਦੇ ਨਾਲ ਸੁਖਚੈਨ ਸਿੰਘ, amritsar. ਦੀਵਾਲੀਆਂ ਤੇ ਬਹੁਤ ਦੇਖੀਆਂ ਹੋਣਗੀਆਂ, ਦੀਵਾਲੀਆਂ ਦੇ ਉੱਤੇ ਆਤਿਸ਼ਬਾਜ਼ੀ ਤਾਂ ਦੀਪਮਾਲਾ ਵੀ ਬਹੁਤ ਦੇਖੀ ਹੋਏਗੀ, ਪਰ ਅੱਜ ਗੁਰੂ ਘਰ ਦੇ ਵਿੱਚ ਆਤਿਸ਼ਬਾਜ਼ੀ।
ਤੇ ਦੀਪਮਾਲਾ ਵੀ ਤੁਹਾਡੇ ਨਾਲ ਕੁਝ ਤਸਵੀਰਾਂ ਸਾਂਝੀਆਂ ਕਰਾਂਗੇ, ਜਿਹਦੇ